ਅੱਜ ਮੈਂ ਪਹੁੰਚਿਆ ਜੀ ਸੋਲੀਟੇਅਰ ਸਿਨੇਮਾ ਬਟਾਲਾ, ਬੀਬੀ ਰਜਨੀ ਫਿਲਮ ਵੇਖਣ, ਤੇ ਵਰਕਿੰਗ ਡੇ ਆ। ਤੇ ਵੇਖੋ ਤੁਸੀਂ, ਜਨਤਾ ਸਪੋਰਟ ਕਰਦੀ ਆ ਕਿ ਚੰਗੀ ਚੀਜ਼ ਆਵੇ ਤੇ ਸਾਰੇ ਜ਼ਰੂਰ ਵੇਖਦੇ ਆ। ਮੈਂ ਬਹੁਤ ਸਾਰੇ ਵਿਊ ਵੇਖੇ ਸੀ ਲੋਕਾਂ ਦੇ ਪੋਜ਼ੀਟਿਵ, ਵਿੱਚੋਂ ਕਈ ਕਈ ਨੈਗੇਟਿਵ ਵੀ ਲੋਕ ਹੈਗੇ। ਇਤਿਹਾਸਿਕ ਫਿਲਮ ਕੋਈ ਵੀ ਹੁੰਦੀ ਆ ਨਾ, ਆਪਾਂ ਜਦੋਂ ਉਹਨੂੰ ਵੇਖਦੇ ਆ ਤੇ ਇਹ ਉਹਦਾ ਸਾਨੂੰ ਜੇ ਤੇ ਇਤਿਹਾਸ ਦੀ ਖਿੱਚ ਹੋਵੇ ਅੰਦਰੋਂ, ਫਿਰ ਤੁਹਾਨੂੰ ਫਿਲਮ ਚੰਗੀ ਲੱਗੇਗੀ। ਜੇ ਸਾਨੂੰ ਖਿੱਚ ਅੰਦਰੋਂ ਨਾ ਹੋਵੇ ਤੇ ਫਿਰ ਫਿਲਮ ਚੰਗੀ ਨਹੀਂ ਲੱਗਦੀ। ਇਹ ਆ ਉਹਨਾਂ ਦੇ ਕਰਮ ਇਹ ਚੰਗੇ ਆ। ਹੁਣ ਆਪਾਂ ਗੱਲ ਕਰਨੇ ਆ, ਮੇਰਾ ਸ਼ੋਅ ਬੁੱਕ ਆ, ਮੋਟਰਸਾਈਕਲ ਚੈੱਕ ਕਰ ਲਈਏ, ਮਿਲਿਆ ਚੇਤਾ ਭੁੱਲ ਗਿਆ ਮੈਨੂੰ। ਓਕੇ ਆ। ਤੇ ਸਾਹਮਣੇ ਬੋਰਡ ਲੱਗਾ, ਪਹਿਲਾਂ ਬੋਰਡ ਵੇਖਦੇ ਆ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਹੱਸਦੇ ਰਹੋ, ਵਸਦੇ ਰਹੋ ਜੀ। ਤੇ ਗੱਲ ਮੁੱਦਾ ਮੈਂ ਇਹ ਕਰਨ ਡਿਆ ਵੀ ਜਿਨ੍ਹਾਂ ਨੂੰ ਇਤਿਹਾਸ ਦਾ ਪਤਾ ਵਾ, ਉਹ ਤੇ ਇਹ ਫਿਲਮ ਨੂੰ ਵੇਖਣਗੇ ਇੰਟਰਸਟ ਨਾਲ, ਤੇ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨਹੀਂ ਵੇਖਣੀ। ਕਿਉਂਕਿ ਕਈ ਬੰਦੇ ਬਾਹਰ ਨਿਕਲੇ ਸਿਨੇਮੇ 'ਚੋਂ, ਉਹਨਾਂ ਨੂੰ ਪੁੱਛਿਆ ਕੈਮਰੇ ਵਾਲੇ ਨੇ ਵੀ ਕੀ ਮਾਹੌਲ ਚੱਲ ਰਿਹਾ, ਤੇ ਉਹ ਕਹਿੰਦੇ ਵੀ ਹੈ ਨਹੀਂ ਮਜ਼ਾ ਆਇਆ, ਫਲਾਣ ਢੀਂਗ। ਕਈ ਹੈਗੇ ਸੀ ਵਿੱਚੋਂ, ਤਾਂ ਪਿੱਛੇ ਇੱਕ ਬੰਦਾ ਹੈਗਾ ਸੀ। ਹੁਣ ਮਸਲਾ ਇਹ ਆ ਵੀ ਹੁਣ ਆਹ ਫਿਲਮ ਆ, ਦੇਖੋ, ਉਹ ਬੰਦੇ ਦੇ ਕਰਮ ਕੀ ਚੰਗੇ ਵੀ ਘਰੋਂ ਤੁਰੇ ਸੀ ਫਿਲਮ ਵੇਖਣ, ਤੇ ਮਾੜੇ ਕਰਮ ਕੀ ਸੀ? ਮਾੜੇ ਕਰਮ ਇਹ ਸੀ ਵੀ ਉਹਨਾਂ ਨੂੰ ਪਤਾ ਹੀ ਨਹੀਂ ਇਤਿਹਾਸ ਦਾ ਵੀ ਇਤਿਹਾਸ ਕੀ ਆ, ਰੱਬ ਦਾ ਨਾਂ ਕੀ ਆ, ਅੰਦਰੋਂ ਰੱਬ ਦਾ ਨਾਂ ਕੀ ਆ, ਬਾਹਰੋਂ ਤੇ ਸਾਰੇ ਜਪਦੇ ਆ ਉੱਦਾਂ ਫਿਲਮ ਦਾ। ਤੇ ਪਰਿਵਾਰਾਂ ਦੇ ਪਰਿਵਾਰ ਆਉਣ ਡਏ, ਤੁਹਾਨੂੰ ਮੈਂ ਵਿਖਾਉਣ ਲੱਗਾ ਵਾਂ। ਸਾਹਮਣੇ ਵੇਖੋ, ਪਰਿਵਾਰਾਂ ਦੇ ਪਰਿਵਾਰ ਆ ਰਹੇ ਆ ਫਿਲਮ ਵੇਖਣ। ਤੇ ਅੱਜ ਮੈਂ ਇਕੱਲਾ ਵਾਂ, ਪਰ ਪਰਿਵਾਰ ਵੀ ਲੈ ਕੇ ਆਵਾਂਗੇ। ਚਲੋ ਅੱਗੇ ਹੁਣ ਆਪਣੀ ਐਂਟਰੀ ਪਾਈਏ, ਬਾਅਦ 'ਚ ਆਪਣੇ ਵਿਊ ਦੇਵਾਂਗਾ, ਆਪਣੇ ਵਿਚਾਰ ਦਊਂਗਾ ਜ਼ਰੂਰ ਮੈਂ ਵੀ ਕੀ ਮੈਨੂੰ ਮਹਿਸੂਸ ਕੀਤਾ ਤੇ ਕੀ ਲੋਕ ਮਹਿਸੂਸ ਕਿਉਂ ਨਹੀਂ ਕਰਦੇ।
से इतनी दूर जाने के लिए।
ਸਵੇਰ ਨੂੰ ਸ਼ਾਮ ਨੂੰ ਬੱਚੇ ਦੋਨੋਂ ਟਾਈਮ ਸੈਸ਼ਨ ਲਾ ਸਕਦੇ ਆ ਪ੍ਰੈਕਟਿਸ ਦਾ, ਤੇ ਵੱਧ ਤੋਂ ਵੱਧ ਸਪੋਰਟਸ ਕਰਨੀ ਜਾਣਗੇ, ਪੰਜਾਬ ਦਾ ਭਵਿੱਖ ਵਧੀਆ ਬਣੂਗਾ ਤੇ ਨਸ਼ਾ।
ਸ਼ਲਾਘਾਯੋਗ ਉਪਰਾਲਾ ਇਹਨਾਂ ਸਰਕਾਰ ਨੇ ਕਰਿਆ ਹੈ ਅਤੇ ਮੈਂ ਇਸ ਸਰਕਾਰ ਦਾ ਧੰਨਵਾਦ ਕਰਦਾ।
Thousand years later.
ਸਭ ਤੋਂ ਬਾਅਦ ਧੰਨਵਾਦ ਦਾ ਪਾਤਰ ਹੈ ਸਭ ਤੋਂ ਪਹਿਲਾਂ ਅਮਰ ਹੁੰਦਲ, ਜਿਨ੍ਹਾਂ ਨੇ ਫਿਲਮ ਬਣਾਈ ਆ। ਫਿਲਮ ਐਡੀ ਜ਼ਬਰਦਸਤ ਫਿਲਮ ਆ ਵੀ ਮੈਂ ਕਹਿੰਦਾ ਵੀ ਇਹ ਤੋਂ ਤਾਂ ਕੁਝ ਨਹੀਂ ਹੋ ਸਕਦਾ। ਜਿੰਨੀ ਜ਼ਬਰਦਸਤ ਸਟੋਰੀ ਸਾਰਿਆਂ ਨੂੰ ਪਤਾ ਵਾ, ਪਰ ਸਟੋਰੀ ਖੁੱਭ ਕੇ ਵੇਖਣ ਦੀ ਵੀ ਲੋੜ ਆ। ਜ਼ਬਰਦਸਤ ਫਿਲਮ ਹੈ ਜੀ। ਇਸ ਕੋਹੜੇ ਨਾਲ ਰਜਨੀ ਦਾ ਵਿਆਹ ਕੀਤਾ, ਜਿਹਨੇ ਰੱਬ ਦਾ ਭਾਣਾ ਬਿਲਕੁਲ ਮੰਨਿਆ ਵੀ ਹੁਕਮ ਰੱਬ ਦਾ ਵਾ। ਪੱਟੀ ਦੀ ਰਿਆਸਤ। ਤੇ ਜੇ ਵੇਖਿਆ ਜਾਏ ਤਾਂ ਦੁਨੀ ਚੰਦ ਵੀ ਜਦੋਂ ਪਹਿਲੀਆਂ ਛੇ ਧੀਆਂ ਆਈਆਂ, ਉਦੋਂ ਤੱਕ ਗਲਤ ਨਹੀਂ ਸੀ। ਅੱਜ ਆਪਾਂ ਪਹਿਲੇ ਬੱਚੇ ਦਾ ਹੀ ਲਿੰਗ ਨਿਰਧਾਰਨ ਟੈਸਟ ਕਰਨੇ ਆ, ਤੇ ਜੇ ਉਹ ਬੱਚਾ ਕੁੜੀ ਹੋਵੇ ਤੇ ਉਹਨੂੰ ਮਰਵਾ ਤਾ ਜਾਂਦਾ ਵਾ। ਤੇ ਸੱਤਵੀਂ ਧੀ ਸੀ ਰਜਨੀ ਦੂਜੇ ਵਿਆਹ ਦੀ, ਤੇ ਜਦੋਂ ਸੱਤਵੀਂ ਵੀ ਕੁੜੀ ਹੋਈ, ਉਦੋਂ ਉਹਦਾ ਕੰਮ ਡੋਲਿਆ ਵਾ ਦੁਨੀ ਚੰਦ ਦਾ। ਉਹ ਤੋਂ ਪਹਿਲਾਂ ਦੁਨੀ ਚੰਦ ਦਾ ਕੰਮ ਡੋਲਿਆ ਨਹੀਂ ਆ। ਤੇ ਅੱਜ ਘਰ ਘਰ ਵਿੱਚ ਦੁਨੀ ਚੰਦ ਆ, ਅਸੀਂ ਇਹ ਚੀਜ਼ ਸੋਚ ਸਕਦੇ ਹਾਂ। ਪ੍ਰੋਡਿਊਸ ਕੀਤੀ ਆ ਪਿੰਕੀ ਧਾਲੀਵਾਲ ਨੇ ਐਂਡ ਨਿਤਿਨ ਤਲਵਾੜ। ਸਾਰੇ ਬੰਦੇ ਧੰਨਤਾ ਦੇ ਪਾਤਰ ਆ, ਜਿੰਨੇ ਵੀ ਇੱਥੇ ਲਿਖੇ ਦਿਖਣ ਡਏ ਆ। ਤੇ ਇਹ ਉਹ ਹਕੀਮ ਆ ਭਰਥਲ ਰਿਆਸਤ ਦਾ, ਇਹਦੀ ਰਿਆਸਤ ਸੀ ਭਰਥਲ। ਇਹਦੇ ਮੁੰਡੇ ਦਾ ਰਿਸ਼ਤਾ ਇਹਨਾਂ ਨੇ ਭੇਜਿਆ ਸੀ, ਆਹ ਮੁੰਡਾ ਰਾਜਕੁਮਾਰ, ਇਹਦਾ ਰਿਸ਼ਤਾ ਭੇਜਿਆ ਸੀ ਰਜਨੀ ਵਾਸਤੇ। ਪਰ ਇਹਨੇ ਚਾਲਾਂ ਚੱਲੀਆਂ ਇਹਦੀ ਘਰਵਾਲੀ ਨੇ ਵੀ ਵੱਡੀਆਂ ਕੁੜੀਆਂ ਰਹਿ ਜਾਣੀਆਂ ਵਾ, ਨਾਂਹ ਕਰ ਦਿਓ। ਰਜਨੀ ਨੂੰ ਕਹਿ ਤੂੰ ਨਾਂਹ ਕਰ, ਰਜਨੀ ਨੇ ਨਾਂਹ ਕਰਤੀ। ਤੇ ਇਹ ਜਿਹੜਾ ਭਰਥਲ ਦਾ ਰਾਜਾ ਸੀ, ਬਾਅਦ 'ਚ ਫੇਰ ਰਜਨੀ ਨੂੰ ਮਿਲਿਆ। ਬਾਅਦ 'ਚ ਜਦੋਂ ਰਜਨੀ ਭੀਖ ਮੰਗਦੀ ਭਰਥਲ ਰਿਆਸਤ 'ਚ ਪਹੁੰਚੀ ਆ, ਤੇ ਇਸ ਹਕੀਮ ਨੇ ਵੇਖ ਕੇ ਤੇ ਨਾਂਹ ਕਰਤੀ ਵੀ ਆਹ ਜਿਹੜਾ ਕੋਹੜਾ, ਕੋਹੜੇ ਦਾ ਕੋਹੜ ਦੂਰ ਨਹੀਂ ਹੋ ਸਕਦਾ, ਇਹਦਾ ਕੋਹੜ ਦੂਰ ਨਹੀਂ ਹੋ ਸਕਦਾ। ਫਿਰ ਸ੍ਰੀ ਗੁਰੂ ਰਾਮਦਾਸ ਜੀ ਘਰ ਦੇ ਦੱਸ ਪਈ ਆ ਜੀ ਰਜਨੀ ਨੂੰ ਐਸ ਬੰਦੇ ਨੇ। ਫਿਰ ਉਹ ਪਹੁੰਚੀ ਆ ਉੱਥੇ, ਤੇ ਉੱਥੇ ਜਦੋਂ ਉਹਨੇ ਇਸ਼ਨਾਨ ਕੀਤਾ ਵਾ ਤੇ ਉਹ ਬਿਲਕੁਲ ਹੀ ਬਦਲ ਗਿਆ। ਤੇ ਗੁਰੂ ਰਾਮਦਾਸ ਜੀ ਨੇ ਪੁਸ਼ਟੀ ਕੀਤੀ ਇਹ ਗੱਲ ਦੀ ਵੀ ਇਹੋ ਤੇਰਾ ਘਰ ਵਾਲਾ ਵਾ। ਸਾਰਿਆਂ ਨੇ ਪਛਾਣਨ ਤੋਂ ਇਨਕਾਰ ਕਰਤਾ, ਇੱਥੋਂ ਤੱਕ ਰਜਨੀ ਨੇ ਵੀ ਪਛਾਣਨ ਤੋਂ ਇਨਕਾਰ ਕਰਤਾ ਵੀ ਇਹ ਮੇਰਾ ਘਰ ਵਾਲਾ ਨਹੀਂ ਆ। ਇੱਕ ਸ਼ੋਅ ਮੁੱਕਾ ਤੇ ਦੂਜੇ ਸ਼ੋਅ ਵਾਸਤੇ ਫੇਰ ਕੰਮ ਫੁੱਲ ਆ ਜੀ। ਇਹ ਬਹੁਤ ਖੁਸ਼ੀ ਵਾਲੀ ਗੱਲ ਆ, ਮੈਨੂੰ ਵੇਖ ਕੇ ਮਹਿਸੂਸ ਹੋਣ ਡਈ ਵੀ ਕੰਮ ਜਿਹੜਾ ਨਾ ਇੱਦਾਂ ਚਾਹੀਦਾ ਵਾ। ਪੰਜਾਬ 'ਚ ਘੱਟੋ ਘੱਟ ਪੂਰੇ ਪੂਰੇ ਪਰਿਵਾਰਾਂ ਨੂੰ ਆਉਣਾ ਚਾਹੀਦਾ ਇੱਥੇ। ਇਹ ਬਟਾਲੇ ਦਾ ਸੋਲੀਟੇਅਰ ਸਿਨੇਮਾ। ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਸਮਾਪਤ ਕਰਦੇ ਹਾਂ। ਤੇ ਬਹੁਤ ਕੁਝ ਸਿੱਖਣ ਨੂੰ ਮਿਲਿਆ ਮੈਨੂੰ ਇਸ ਵੀਡੀਓ ਵੇਖ ਕੇ ਨਾ, ਫਿਲਮ ਵੇਖ ਕੇ ਬੰਦੇ ਨੂੰ ਸ਼ੀਸ਼ਾ ਵੇਖਣ ਨੂੰ ਮਿਲਿਆ। ਸ਼ੀਸ਼ਾ ਦਿਖਦਾ ਵੀ ਆਪਣਾ ਆਪਾ ਅੰਦਰੋਂ ਦੇਖਣ ਲੱਗ ਪੈਂਦਾ।
ਵੀ ਰਜਨੀ ਦੀ ਪਾਵਰ ਇਹ ਸੀ ਵੀ ਰਜਨੀ ਨੇ ਜੋ ਰੱਬ ਨੇ ਭਾਣਾ ਕੀਤਾ ਨਾ, ਰਜਨੀ ਨੇ ਉਹ ਮੰਨਿਆ ਤੇ ਉਹ ਮੰਨਣ ਨਾਲ ਰਜਨੀ ਨੂੰ ਕੋਹੜੀ ਮਿਲਿਆ ਤੇ ਰਜਨੀ ਨੇ ਕੋਹੜੀ ਦਾ ਕੋਹੜ ਵੀ ਦੂਰ ਕਰਤਾ। ਤੇ ਜੇ ਦੁਨੀ ਚੰਦ ਨੂੰ ਮੈਂ ਵੇਖਾਂ, ਦੁਨੀ ਚੰਦ ਨੂੰ ਛੇ ਧੀਆਂ ਦਾ ਬੜਾ ਪ੍ਰੇਮ ਸੀ ਤੇ ਛੇ ਧੀਆਂ ਨੂੰ ਉਹਨੇ ਮਾਰਿਆ ਨਹੀਂ, ਉਹਨੇ ਪਾਲਿਆ। ਤੇ ਅੱਜ ਅਸੀਂ ਵੇਖ ਸਕਦੇ ਹਾਂ ਵੀ ਘਰ ਘਰ ਦੁਨੀ ਚੰਦ ਕਿੰਨੇ ਪੈਦਾ ਹੋ ਗਏ ਆ। ਪਹਿਲਾ ਬੱਚਾ ਟੈਸਟ ਕਰਾਉਂਦੇ ਆ ਤੇ ਉਹਨੂੰ ਮਰਵਾਉਂਦੇ ਵੀ ਆ, ਭਾਵੇਂ ਤਿੰਨ ਹੋਣ, ਤਿੰਨੇ ਮਰਵਾ ਦਿੰਦੇ ਆ। ਇੱਦਾਂ ਦਾ ਸਿਸਟਮ ਚੱਲਣ ਡਿਆ ਅੱਜ ਕੱਲ੍ਹ ਦੁਨੀਆ ਵਿੱਚ। ਤੇ ਬਹੁਤ ਕੁਝ ਸਿੱਖਣ ਦੀ ਲੋੜ ਆ, ਫਿਲਮ ਵੇਖ ਕੇ ਸਾਨੂੰ ਸਿੱਖਣ ਨੂੰ ਮਿਲਦਾ ਵੀ ਆ। ਤੇ ਜਿਹੜੇ ਬੰਦੇ ਇਹਨੂੰ ਕਹਿੰਦੇ ਆ ਨਾ, ਕਈ ਨਿਕਲ ਕੇ ਕਹਿੰਦੇ ਆ ਐਵੇਂ ਹੀ ਐਵੇਂ ਹੀ, ਮੈਨੂੰ ਤਾਂ ਸਮਝ ਨਹੀਂ ਆਈ ਵੀ ਇਹਨੂੰ ਕਿਉਂ ਕਹਿੰਦੇ ਆ। ਵੀ ਫਿਲਮ ਬਹੁਤ ਜ਼ਬਰਦਸਤ ਫਿਲਮ ਆ, ਥੋੜ੍ਹੀ ਜ਼ਬਰਦਸਤ ਨਹੀਂ ਆ। 1% ਵੀ ਤੁਹਾਡਾ, 1 ਮਿੰਟ ਵੀ ਜੇ 2.5 ਘੰਟੇ ਦੀ ਜਾਂ 2 ਘੰਟੇ ਫਿਲਮ ਆ ਤੇ 1 ਮਿੰਟ ਵੀ ਤੁਸੀਂ ਇੰਟਰਸਟ ਲੂਜ਼ ਨਹੀਂ ਕਰਦੇ। ਇੰਨੇ ਇੰਨੇ ਖੁੱਭਦੇ ਆ, ਚਾਰ ਪੰਜ ਵਾਰੀ ਫਿਲਮ ਵਿੱਚ ਤੁਹਾਡਾ ਮਨ ਭਰਨਾ ਵਾ ਜੇ ਤੁਸੀਂ ਫਿਲਮ ਵੇਖਣੀ ਆ। ਐਡੀ ਜ਼ਬਰਦਸਤ ਫਿਲਮ ਆ ਜੀ। ਅਮਰ ਹੁੰਦਲ ਦਾ ਇੱਕ ਵਾਰੀ ਫੇਰ ਧੰਨਵਾਦ ਜਿਨ੍ਹਾਂ ਨੇ ਪ੍ਰੋਡਿਊਸ ਕੀਤੀ ਆ, ਨਿਤਿਨ ਧਾਲੀਵਾਲ ਤੇ ਸਾਰੇ ਜਿੰਨੇ ਵੀ ਅਦਾਕਾਰ ਆ, ਮੇਰੇ ਵੱਲੋਂ ਧੰਦਾ ਦੇ ਪਾਤਰ ਆ। ਇੱਦਾਂ ਦੀਆਂ ਫਿਲਮਾਂ ਹੋਰ ਬਣਾਓ, ਜਿੰਨੀਆਂ ਬਣਾ ਸਕਦੇ ਉਨੀਆਂ ਥੋੜ੍ਹੀਆਂ। ਤੇ ਵੀਡੀਓ ਨੂੰ ਆਪਾਂ ਸਮਾਪਤ ਕਰੀਏ ਤੇ ਜ਼ਰੂਰ ਪੂਰਾ ਪੂਰਾ ਪਰਿਵਾਰ ਲੈ ਕੇ ਫਿਲਮ ਵੇਖੋ ਤੇ ਤੁਹਾਨੂੰ ਮਜ਼ਾ ਆਊਗਾ, ਮਜ਼ੇ ਨਾਲ ਵੱਧ ਸਿੱਖਿਆ ਮਿਲੇਗੀ, ਜਿਹੜੀ ਇੱਕ ਜ਼ਬਰਦਸਤ ਸਿੱਖਿਆ ਵਾ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕੁਝ ਗੱਲਾਂ ਮੇਰੀਆਂ ਰਹਿ ਗਈਆਂ ਜੀ ਕਰਨ ਵਾਲੀਆਂ, ਆਪਾਂ ਹੁਣ ਚੱਲਦੇ ਚੱਲਦੇ ਕਰਦੇ ਹਾਂ। ਇੱਕ ਗੱਲ ਮੈਂ ਫਿਲਮ 'ਚ ਹੋਰ ਕੀ ਸਾਨੂੰ ਸਿੱਖਣ ਨੂੰ ਮਿਲਦਾ ਵਾ ਵੀ ਜਦੋਂ ਉਹ ਜਾਂਦੇ ਆ, ਉਹਨਾਂ ਨੂੰ ਦੱਸ ਪੈਂਦੀ ਆ ਵੀ ਇੱਕ ਚੰਗਾ ਗੁਰਮੁਖ ਬੰਦਾ ਵਾ ਜਿਹੜਾ ਰੱਬ ਦੇ ਨਾਮ ਵਾਲਾ ਵਾ, ਉਹਨੂੰ ਮਿਲੋ। ਉਹ ਜਦੋਂ ਆਪਣੇ ਘਰ ਨੂੰ ਲੈ ਕੇ ਉੱਥੇ ਜਾਂਦੀ ਆ ਤੇ ਉਹ ਇਹ ਗੱਲ ਉਹਨਾਂ ਨੂੰ ਕਹਿੰਦਾ ਵਾ ਵੀ ਤੁਸੀਂ ਕੋਈ ਕਰੋਪੀ ਦੇ ਸ਼ਿਕਾਰ ਹੋਇਆ ਵਾ, ਕੋਹੜ ਜਿਹੜਾ ਪੈਂਦਾ ਵਾ, ਇਹਨੇ ਪਿਛਲੇ ਕਰਮਾਂ ਵਿੱਚ ਨਾ, ਪਿਛਲੇ ਜੂਨਾਂ ਕਿਤੇ ਵਿੱਚ ਇਹ ਕੋਈ ਬੋਹੜ ਦਾ ਰੁੱਖ ਸਾੜਿਆ ਵਾ ਤੇ ਪੰਛੀ ਸਾੜੇ, ਆਲ੍ਹਣੇ ਸਾੜੇ ਬੜੇ ਨੇ, ਆਪੇ ਮੇਰੀ ਫਸਲ ਖਰਾਬ ਨਾ ਹੋਵੇ। ਉਹ ਸਜ਼ਾ ਇਹਨੂੰ ਮਿਲਣ ਡਈ ਆ। ਹਕੀਮ ਵੀ ਜਵਾਬ ਦੇ ਗਏ ਆ, ਫਿਰ ਰੱਬ ਦਾ ਆਸਰਾ ਲੱਭਾ। ਤੇ ਦੂਜੇ ਮੇਰੀ ਬੇਨਤੀ ਹੈਗੀ ਆ, ਜਿਹੜੇ ਸਾਡੇ ਧਰਮੀ ਬੰਦੇ ਆ ਉਹਨਾਂ ਨੂੰ ਤਾਂ ਨਹੀਂ, ਜਿਹੜੇ ਸਾਡੇ ਧਰਮ ਦੇ ਠੇਕੇਦਾਰ ਆ ਉਹਨਾਂ ਨੂੰ ਮੇਰੀ ਇਹ ਬੇਨਤੀ ਆ ਵੀ ਕੋਈ ਚੀਜ਼ ਅਗਾਂਹ ਆਉਣ ਦਿਆ ਕਰੋ। ਜੇ ਕੋਈ ਚੀਜ਼ ਅਗਾਂਹ ਨਹੀਂ ਆਉਣੀ, ਕਿਤਾਬ ਆ ਤੁਸੀਂ ਉਹ ਨਹੀਂ ਛਪਣ ਦੇਣੀ। ਅੱਜ ਇੱਕ ਸਮਾਂ ਡਿਜੀਟਲ ਆ, ਜਦੋਂ ਡਿਜੀਟਲ ਤਰੀਕੇ ਨਾਲ ਕੋਈ ਪੇਸ਼ਕਾਰੀ ਕਰਦਾ ਵਾ, ਕਰੋੜਾਂ ਰੁਪਈਆ ਲਾ ਕੇ ਕੋਈ ਫਿਲਮ ਪੇਸ਼ ਕਰਦਾ ਵਾ, ਤੁਸੀਂ ਉਹ ਵੀ ਫੇਰ ਨਹੀਂ ਆਉਣ ਦਿੰਦੇ। ਤੇ ਫਿਰ ਨਿਆਣਿਆਂ ਤੱਕ ਮੈਸੇਜ ਜਾਣਾ ਕਿੱਦਾਂ ਵਾ? ਕਿਤਾਬ ਨਹੀਂ ਆਉਣੀ, ਕੋਈ ਫਿਲਮਾਂਕਣ ਨਹੀਂ ਹੋਣਾ। ਭਾਵੇਂ ਫਿਲਮਾਂਕਣ ਉਹਨਾਂ ਨੇ ਖਿਆਲ ਰੱਖਿਆ ਵਾ, ਜਿੱਥੇ ਗੁਰੂ ਰਾਮਦਾਸ ਜੀ ਦੇ ਸੀਨ ਆਉਂਦੇ ਆ ਉੱਥੇ ਉਹਨਾਂ ਨੇ ਤਸਵੀਰ ਦਾ ਪ੍ਰਯੋਗ ਕੀਤਾ ਵਾ ਜਾਂ ਵੈਸੇ ਹੀ ਪਿੱਛੋਂ ਵਾਇਸ ਓਵਰ ਕੀਤਾ ਗਿਆ ਵਾ। ਇੱਦਾਂ ਦਾ ਸਿਸਟਮ ਆ ਤਾਂ ਕਿ ਸਿੱਖਿਆ ਮਿਲ ਸਕੇ ਵਧੀਆ। ਇੱਕ ਬੜੀ ਵੱਡੀ ਸਿੱਖਿਆ ਮਿਲੀ ਹੈ ਫਿਲਮ ਵੇਖ ਕੇ। ਫਿਲਮ ਵੇਖ ਕੇ ਜੇ ਤੁਸੀਂ ਖੁੱਭ ਕੇ ਵੇਖੀ ਜੇ, ਤੁਹਾਨੂੰ ਮੈਂ ਦਾਅਵੇ ਨਾਲ ਕਹਿਣਾ ਤੁਸੀਂ ਆਪਣੇ ਆਪਣੇ ਪੈਗੰਬਰ ਦਾ ਨਾਂ ਯਾਦ ਕਰੋਗੇ। 10 ਤੋਂ 15 ਮਿੰਟ ਤੁਹਾਡੇ ਦਿਮਾਗ ਵਿੱਚ ਚੱਲੇਗਾ ਆਪਣੇ ਆਪ ਹੀ। ਸ਼ੀਸ਼ਾ ਦਿਖ ਜਾਂਦਾ ਵਾ, ਆਪਣਾ ਸ਼ੀਸ਼ਾ ਦਿਖ ਜਾਂਦਾ ਵਾ ਵੀ ਜਿਹਨੇ ਕੁਝ ਆਲ੍ਹਣੇ ਫੂਕੇ ਉਹ ਕੋਹੜ ਦਾ ਰੋਗੀ ਹੋ ਗਿਆ, ਤੇ ਜਿਹਨੇ ਰੱਬ ਦਾ ਭਾਣਾ ਮਿੱਠਾ ਕਰਕੇ ਮੰਨਿਆ ਜਿਵੇਂ ਸਾਡੇ ਗੁਰੂਆਂ ਨੇ, ਜਿਵੇਂ ਸਾਡੇ ਗੁਰੂਆਂ ਦਾ ਇੱਕ ਉਪਦੇਸ਼ ਆ, ਕਿਉਂਕਿ ਉਦੋਂ ਗੁਰਸਿੱਖੀ ਜਿਹੜੀ ਸੀ ਇੰਨੀ ਪ੍ਰਫੁੱਲਤ ਨਹੀਂ ਸੀ, ਪਰ ਬਾਬੇ ਨਾਨਕ ਦੀ ਚੜ੍ਹਾਈ ਸੀ, ਬਾਬੇ ਨਾਨਕ ਦਾ ਪੂਰਾ ਡੰਕਾ ਵੱਜਦਾ ਸੀ। ਜਿੱਥੇ ਦੁਨੀ ਚੰਦ ਨੇ ਸਾਰਿਆਂ ਨੂੰ ਰੋਕਿਆ ਸੀ, ਉਹਦੇ ਘਰੋਂ ਹੀ ਬੀਜ ਫੁੱਟਿਆ ਤੇ ਉਹਨਾਂ ਨੇ ਇੱਕ ਮੁਕਾਮ ਤੇ ਪਹੁੰਚਾਇਆ ਆਪਣੀ ਸ਼ਰਧਾ ਦੇ ਨਾਲ। ਚੰਗਾ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੱਸਦੇ ਰਹੋ, ਵਸਦੇ ਰਹੋ ਜੀ।